ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਇੱਥੇ ਨੀਰੇ ਚਾਰੇ ਦਾ। ਦੋ ਵਾਲੀ ਚਾਹ ਤੋਂ ਬਾਅਦ ਬਸ ਆਪਣਾ ਕੰਮ ਸਟਾਰਟ ਹੋ ਜਾਂਦਾ ਸ਼ਾਮ ਦਾ। ਤੇ ਬਾਕੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲਓ ਜੀ, ਬਸ ਹੁਣ ਦਿਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ। ਬਸ ਦੋ ਵਾਲੀ ਚਾਹ ਪੀ ਕੇ ਇਹ ਤੋਂ ਬਾਅਦ ਕੰਮ ਧੰਦੇ ਸਟਾਰਟ ਕਰਨੇ ਪੈਂਦੇ ਆ ਸਾਰੇ ਸ਼ਾਮ ਦੇ। ਤੇ ਆਪਾਂ ਲੱਗ ਗਏ ਸੀਗੇ ਜੀ ਨੀਰੇ ਚਾਰੇ ਵਾਲੇ ਕੰਮ ਤੇ। ਤੇ ਆਪਾਂ ਪਾ ਰਹੇ ਸੀ ਪਸ਼ੂਆਂ ਨੂੰ ਤੂੜੀ, ਤੇ ਜਸ਼ਨ ਦੇ ਡੈਡੀ ਇੰਨੇ ਹਰਾ ਵੱਢ ਰਹੇ ਸੀਗੇ। ਫਿਰ ਸਾਨੂੰ ਐਂ ਹੁੰਦਾ ਵੀ ਮੈਂ ਤੂੜੀ ਤਾੜੀ ਪਾਉਂਦੇ ਕਰਦੇ ਹਰਾ ਚਾਰਾ ਵੱਢ ਲੈਂਦੇ ਆ ਉਹ। ਫਿਰ ਸਾਨੂੰ ਐਂ ਹੁੰਦਾ ਵੀ ਇੱਕ ਵਾਰੀ 'ਚ ਹੀ ਕੰਮ ਨਿਬੇੜ ਦਾਂਗੇ, ਹੈ ਨਾ। ਤੇ ਵੀ ਨਾਲੇ ਐਂ ਹੁੰਦਾ ਜੀ, ਜਦੋਂ ਪਸ਼ੂਆਂ ਨੂੰ ਹਰਾ ਪੈਣ ਲੱਗ ਜੇ, ਫਿਰ ਜੇ ਇਕੱਲੀ ਤੂੜੀ ਪਾ ਦਈਏ ਪਸ਼ੂਆਂ ਨੂੰ, ਪਸ਼ੂ ਖਾਂਦੇ ਨਹੀਂ, ਪਿੱਛੇ ਹੋ ਹੋ ਖੜ੍ਹ ਜਾਂਦੇ ਆ ਤੇ ਝਾਕੀ ਜਾਂਦੇ ਆ ਉਨਾ ਚਿਰ ਜਿੰਨਾ ਚਿਰ ਹਰਾ ਨਹੀਂ ਪਾਉਂਦੇ। ਫਿਰ ਸਾਨੂੰ ਐਂ ਹੁੰਦਾ ਵੀ ਇਕੱਠਾ ਹੀ ਪਾ ਕੇ, ਹੈ ਨਾ, ਨਾਲੇ ਤਾਂ ਕੰਮ ਨਿਬੜ ਜਾਂਦਾ, ਨਾਲੇ ਪਸ਼ੂ ਰੱਜ ਲੈਂਦੇ ਆ। ਫਿਰ ਐਂ ਵਾਰ ਵਾਰ ਨਹੀਂ ਤਾਂ ਪਸ਼ੂ ਝਾਕੀ ਜਾਂਦੇ ਆ। ਫਿਰ ਐਂ ਹੁੰਦਾ ਵੀ ਚਲੋ ਕੇਰਾਂ ਹੀ ਕੰਮ ਨਿਬੇੜ ਦਿੰਦੇ ਆ ਵੀ ਹਰੇ ਚਾਰੇ ਵਾਲਾ ਵੀ ਨਾਲ ਹੀ। ਤੇ ਹਜੇ ਆਪਣੀ ਜੀ ਬਾਹਰ ਹੀ ਤੂੜੀ ਖਾਸੀ ਪਈ ਹੈ ਇਹ। ਤੇ ਵੀ ਜਦੋਂ ਹਰਾ ਨਹੀਂ ਸੀ ਉਦੋਂ ਤਾਂ ਅੰਦਰੋਂ ਹੀ ਪਾਉਂਦੇ ਸੀਗੇ ਆਪਾਂ। ਜਿਹੜੀ ਆਪਣੀ ਚਿੱਟੀ ਤੂੜੀ ਹੈ ਵਧੀਆ ਸਾਫ਼, ਇਹਦੇ ਵਿੱਚ ਥੋੜ੍ਹਾ ਜਿਹਾ ਮੀਂਹ ਦਾ ਪਾਣੀ ਜਿਹਾ ਪੈਣੇ ਕਰਕੇ ਪੀਲੀ ਜਿਹੀ ਪੈ ਗਈ ਇਹ। ਤੇ ਵੀ ਐਂ ਵੀ ਹਰੇ 'ਚ ਵਧੀਆ ਲੋਟ ਆ ਜਾਂਦੀ ਹੈ, ਵੀ ਹਰੇ 'ਚ ਤਾਂ ਵਧੀਆ ਕਰਾਰੀ ਜਿਹੀ ਹੁੰਦੀ ਹੈ ਇਹ ਵਧੀਆ, ਹਰੇ 'ਚ ਤਾਂ ਪਸ਼ੂ ਵਧੀਆ ਖਾ ਲੈਂਦੇ ਆ ਸਾਰੀ। ਤੇ ਇਕੱਲੀ ਆਪਾਂ ਨਹੀਂ ਪਾਈ, ਇਕੱਲੀ ਆਪਾਂ ਜਿਹੜੀ ਜੇ ਇਕੱਲੀ ਹਰੇ ਤੋਂ ਬਿਨਾਂ ਪਾਉਣੀ ਹੋਵੇ ਫਿਰ ਆਪਾਂ ਦੂਸਰੀ ਪਾਉਣੇ ਹੁੰਦੇ ਆ। ਤੇ ਲਓ ਜੀ, ਪਸ਼ੂ ਵੀ ਖੜ੍ਹੇ ਹੋ ਗਏ ਸੀ, ਪਤਾ ਲੱਗ ਗਿਆ ਪਸ਼ੂਆਂ ਨੂੰ ਵੀ ਹਰੇ ਚਾਰਾ ਨੀਰੇ ਚਾਰੇ ਦਾ ਟਾਈਮ ਹੋ ਗਿਆ, ਵੀ 3 ਵੱਜ ਗਏ। ਤੇ ਇੱਦੋਂ ਪਹਿਲਾਂ ਜੀ ਹਰੇ ਨੀਰੇ ਚਾਰੇ ਤੋਂ ਪਹਿਲਾਂ ਮੈਂ ਭਾਂਡੇ ਮਾਂਜ ਚੱਕ ਕੇ ਆਈ ਸੀਗੀ, ਮਾਂਜ ਤੇ ਸਾਰੇ। ਮੈਂ ਕਿਹਾ ਚੱਲ ਹਜੇ ਤਾਂ ਮੈਂ ਦੋ ਵਾਲੀ ਚਾਹ ਤੋਂ ਬਾਅਦ ਬਸ ਜੀ ਉਹਦੇ ਕੰਮ ਧੰਦੇ ਲੱਗ ਜਾਂਦੀ ਹੁੰਦੀ ਹਾਂ, ਕਿਉਂਕਿ ਇਕੱਲੀ ਤੋਂ ਫੇਰ ਹੀ ਜਾ ਕੇ, ਹੈ ਨਾ, ਸ਼ਾਮ 7 ਵਜੇ ਨਾਲ ਕੰਮ ਨਿਬੜਦਾ, ਨਹੀਂ ਤਾਂ ਜੇ ਟਾਈਮ ਨਾਲ ਕਰ ਲੱਗਦੇ ਆ ਕੰਮ ਸਟਾਰਟ ਕਰਦੇ ਹਾਂ। ਤੇ ਲਓ ਜੀ, ਮੈਂ ਲੱਗ ਗਈ ਸੀਗੀ ਇੱਥੇ ਸੰਨੀ ਰਲਾਉਣ। ਤੇ ਪਹਿਲਾਂ ਖਲ ਰਲਾਉਣੇ ਹੁੰਦੇ ਆ ਜੀ ਇਹਨਾਂ ਨੂੰ। ਤੇ ਫਿਰ ਜਸ਼ਨ ਦੇ ਡੈਡੀ ਨੇ ਸਿੱਟਤਾ ਸੀ ਹਰਾ।
ਅਸੀਂ ਦੋਨੇ ਜਣੇ ਰਲ ਮਿਲ ਕੇ ਵੀ ਨੀਰਾ ਚਾਰਾ ਪਾ ਲੈਂਦੇ ਹਾਂ ਜੀ ਅਤੇ ਵਧੀਆ ਛੇਤੀ ਪੈ ਜਾਂਦਾ ਹੈ ਨਾ। ਅੱਧੇ ਟਾਈਮ 'ਚ ਨੀਰਾ ਚਾਰਾ ਪੈ ਜਾਂਦਾ, ਨਹੀਂ ਇਕੱਲੇ ਜਣੇ ਨੂੰ ਟਾਈਮ ਲੱਗ ਜਾਂਦਾ। ਅਤੇ ਗਾਂਹ ਨੂੰ ਤਾਂ ਅਸੀਂ ਵੀ ਰਹੇ ਡੈਡੀ ਵਰਗੇ ਅਤੇ ਜਸ਼ਨ ਦੇ ਡੈਡੀ ਕਹਿੰਦੇ ਸੀ, ਕਹਿੰਦੇ ਆਪਾਂ ਵੀ ਚਾਰ ਪਾਵਾਂਗੇ, ਕਹਿੰਦੇ ਕਣਕ ਵੱਢ ਕੇ ਮੱਕੀ ਬੀਜਾਂਗੇ। ਅਤੇ ਬਾਕੀ ਆਏ ਆ ਨਾਲੇ ਪਸ਼ੂ ਦੇਖਾਂਗੇ ਵੀ ਸਾਡੇ ਖਾਣਗੇ ਕਿ ਨਹੀਂ, ਪਰ ਲਗਭਗ ਖਾ ਲੈਂਦੇ ਆ ਜੀ ਪਸ਼ੂ। ਸਾਡੇ ਇੱਧਰ ਪਿੱਛੇ ਢਾਣੀ ਆ, ਉਹਨਾਂ ਨੇ ਪਾਇਆ ਚਾਰ ਅਤੇ ਉਹਨਾਂ ਦੇ ਪਸ਼ੂ ਕਹਿੰਦੇ ਵਧੀਆ ਖਾ ਲੈਂਦੇ ਆ। ਅਤੇ ਚਲੋ ਦੇਖਾਂਗੇ ਅਸੀਂ ਵੀ ਪਾ ਕੇ ਕਿਹਾ ਥੋੜ੍ਹਾ ਥੋੜ੍ਹਾ ਜਿਹਾ ਪਾਵਾਂਗੇ ਕੇਰਾਂ, ਜੇ ਤਾਂ ਵਧੀਆ ਖਾ ਲਿਆ ਫਿਰ ਹੋਰ ਪਾ ਲਾਂਗੇ। ਅਤੇ ਕਹਿੰਦੇ ਸੀਗੇ, ਕਹਿੰਦੇ ਐਤਕੀ ਆਪਾਂ ਵੀ ਕਣਕ ਵੱਢ ਕੇ ਫਿਰ ਮੱਕੀ ਬੀਜਾਂਗੇ ਅਤੇ ਫਿਰ ਆਪਾਂ ਚਾਰ ਪਾਵਾਂਗੇ। ਬਸ ਜੀ ਆਹੀ ਆਪਣੇ ਕੰਮ ਧੰਦੇ ਹੁੰਦੇ ਸ਼ਾਮ ਦੇ ਹੈ ਨਾ। ਅਤੇ ਇਹ ਪਸ਼ੂਆਂ ਵਾਲੀ ਡਿਊਟੀ ਬਹੁਤ ਸਖਤ ਹੁੰਦੀ ਹੈ। ਇਹ ਕਰੇ ਬਿਨਾਂ ਜਮਾਂ ਨਹੀਂ ਸਰਦਾ ਹੁੰਦਾ, ਹੋਰ ਕੰਮਾਂ ਬਿਨਾਂ ਸਰ ਜੂਗਾ, ਪਰ ਇਹ ਨੀਰਾ ਚਾਰਾ ਪਸ਼ੂਆਂ ਨੂੰ ਪਾਏ ਬਿਨਾਂ ਜਮਾਂ ਨਹੀਂ ਸਰਦਾ। ਅਤੇ ਆਹੀ ਹੁੰਦੇ ਆ ਜੀ ਕੰਮ, ਜਿਨ੍ਹਾਂ ਨੇ ਪਸ਼ੂ ਰੱਖੇ ਹੁੰਦੇ ਆ ਨਾ, ਥੋੜ੍ਹਾ ਜਿਹਾ ਉਹਨਾਂ ਦੇ ਕੰਮ ਜ਼ਿਆਦਾ ਹੁੰਦਾ। ਜਿਨ੍ਹਾਂ ਦੇ ਪਸ਼ੂ ਨਹੀਂ ਹੁੰਦੇ ਉਹਨਾਂ ਦਾ ਤਾਂ ਬਸ ਗਾਂ ਗਾਂ ਵਾਲਾ ਕੰਮ ਹੁੰਦਾ ਹੈ ਨਾ, ਉਹਨਾਂ ਦਾ ਕਿੰਨਾ ਕੰਮ ਹੁੰਦਾ। ਮੈਨੂੰ ਲੱਗਦਾ ਮੈਂ ਅੱਗੇ ਸੋਚਣ ਲੱਗ ਜਾਂਦੀ ਹੁੰਦੀ ਹਾਂ, ਮੈਂ ਕਿਹਾ ਜੇ ਆਪਣੇ ਪਸ਼ੂ ਨਾ ਹੋਣ ਤਾਂ ਆਪਾਂ ਤਾਂ ਊਈਂ ਉੱਕ ਵਾਂਗੂ ਝਾਕੀ ਜਾਈਏ ਵੀ ਕੀ ਕਰੀਏ ਕੀ ਕਰੀਏ, ਕੰਮ ਹੀ ਹੈ ਨਹੀਂ। ਅਤੇ ਪਸ਼ੂਆਂ ਨਾਲ ਕੰਮ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਜੀ। ਇੰਨਾ ਵੀ ਗਾਂਹ ਵਾਲਾ ਕੰਮ ਤਾਂ ਕੋਈ ਮੈਨੂੰ ਤਾਂ ਨਹੀਂ ਲੱਗਦਾ ਹੁੰਦਾ ਵੀ ਗਾਂਹ ਵਾਲਾ ਕੰਮ ਤਾਂ ਥੋੜ੍ਹਾ ਹੀ ਹੁੰਦਾ ਹੈ ਨਾ। ਖਾ ਲਓ, ਪੀ ਲਓ, ਪੋਚੇ ਲਾ ਲਓ, ਕੱਪੜੇ ਧੋ ਲਓ, ਬਸ ਇੰਨਾ ਕੁ ਕੰਮ ਹੁੰਦਾ। ਅਤੇ ਪਸ਼ੂਆਂ ਨਾਲ ਥੋੜ੍ਹਾ ਜਿਹਾ ਕੰਮ ਜ਼ਿਆਦਾ ਵੱਧ ਜਾਂਦਾ। ਅਤੇ ਲਓ ਜੀ ਬਸ ਇੱਕ ਰਹਿ ਗਈ ਸੀ ਮੇਰੇ ਕੋਲ ਹਰਾ ਰਲਾਉਣ ਵਾਲੀ। ਅਤੇ ਬਸ ਮੈਂ ਜਸ਼ਨ ਦੇ ਡੈਡੀ ਨੇ ਵੀ ਹਰਾ ਚਾਰਾ ਦਿੱਤਾ ਸੀਗਾ ਪਾ। ਅਤੇ ਜਸ਼ਨ ਆਪਣਾ ਆਖੀ ਜਾਂਦਾ ਸੀ, ਮੰਮੀ ਆਹ ਵੀਡੀਓ ਬਣਾ ਕੇ ਮੈਂ ਪਿੰਡ ਜਾਊਂਗਾ। ਥੋੜ੍ਹਾ ਜਿਹਾ ਖੇਡਣ ਦਾ ਹੋ ਜਾਂਦਾ ਜੀ ਜਵਾਕਾਂ ਨੂੰ, ਵੀ ਇਕੱਲਾ ਜਿਹਾ ਰਹਿ ਜਾਂਦਾ ਨਾ, ਫਿਰ ਐਂ ਹੋ ਜਾਂਦਾ ਵੀ ਮੈਂ ਪਿੰਡ ਜਾਵਾਂ, ਖੇਡ ਆਵਾਂ। ਮੈਂ ਕਿਹਾ ਚੱਲ ਕੋਈ ਨਹੀਂ ਵਗ ਜੀਂ ਤੂੰ ਜਾਣਾ ਤਾਂ। ਅਤੇ ਲਓ ਜੀ ਜਸ਼ਨ ਦੇ ਡੈਡੀ ਲੱਗ ਗਏ ਸੀਗੇ ਪਸ਼ੂ ਬੰਨ੍ਹਣ। ਅਤੇ ਮੈਂ ਲੱਗ ਗਈ ਸੀਗੀ ਜੀ ਹੱਥ ਧੋਣ। ਪਤਾ ਕੀ ਹੈ, ਸਰ੍ਹੋਂ ਦੀ ਖਲ ਨਾ ਵੀ ਜੇ ਤਾਂ ਬਾਹਲੀ ਤੇਜ਼ ਜਿਹੀ ਆ ਜੇ, ਨਾਲੇ ਤਾਂ ਅੱਖਾਂ ਮੱਚਦੀਆਂ, ਅੱਖਾਂ 'ਚੋਂ ਪਾਣੀ ਨਿਕਲਣ ਲੱਗ ਜਾਂਦਾ, ਨਾਲੇ ਹੱਥ ਮੱਚਣ ਲੱਗ ਜਾਂਦੇ। ਫਿਰ ਮੈਨੂੰ ਐਂ ਹੁੰਦਾ ਵੀ ਦੋ ਨੀਰਾ ਚਾਰਾ ਪਾ ਕੇ ਅਤੇ ਮੈਂ ਹੱਥ ਧੋ ਲਾਂ ਕੇਰਾਂ। ਮੈਂ ਆਏਂ ਨਾ ਜੇ ਨਾ ਹੱਥ 'ਚ ਧੋਵਾਂ, ਲਾਲ ਲਾਲ ਹੱਥ ਹੋ ਜਾਂਦੇ ਆ ਬੱਲੀ, ਅਤੇ ਬੱਲੀ ਮੱਚਣ ਜਿਹੇ ਲੱਗ ਜਾਂਦੇ ਹੱਥ। ਫਿਰ ਮੈਨੂੰ ਐਂ ਹੁੰਦਾ ਵੀ ਦਵਾ ਦਵਾ ਹੱਥ ਧੋ ਲਾਂ।
ਤੇ ਲਓ ਜੀ, ਪਸ਼ੂ ਲਗਭਗ ਬਸ ਬੰਨ੍ਹਤੇ ਸੀ ਆਪਾਂ, ਤੇ ਬਸ ਇਹ ਤੋਂ ਬਾਅਦ ਸਿੱਟਾਂਗੇ ਆਪਾਂ ਗੋਹਾ ਕੂੜੇ ਵਾਲਾ ਕੰਮ ਕਰਾਂਗੇ। ਤੇ ਗੋਹਾ ਕੂੜੇ ਵਾਲਾ ਕੰਮ ਕਰਕੇ ਜੀ ਫਿਰ ਮੈਂ ਲਿਆਈ ਸੀ ਛਟੀਆਂ ਛੁਟੀਆਂ ਲਿਆ ਕੇ ਫਿਰ ਮੈਂ ਸਬਜ਼ੀ ਚੀਰਨ ਦੀ ਸਲਾਹ ਕਰਦੀ ਸੀ। ਤੇ ਫਿਰ ਮੈਂ ਕਿਹਾ ਚੱਲ ਅੱਜ ਕੱਪੜੇ ਸੁੱਕੇ ਪਏ ਆ, ਪੂਰੀ ਕਰੜੀ ਧੁੱਪ ਸੀਗੀ, ਤੇ ਮੈਂ ਕਿਹਾ ਚੱਲ, ਮੈਂ ਪਹਿਲਾਂ ਕੱਪੜੇ ਤੈਅ ਲਾ ਦਾਂ। ਤੇ ਫਿਰ ਆਪਾਂ ਇੱਥੇ ਲੱਗ ਗਏ ਸੀਗੇ ਜੀ ਕੱਪੜੇ ਤੈਅ ਲਾਉਣ। ਤੇ ਇੱਕ ਨਾ ਹੁਣ ਨਰਮਿਆਂ ਜਿਹਾਂ ਦਾ ਕਰਕੇ ਇੰਨੀਆਂ ਭੂੰਡੀਆਂ ਜਿਹੀਆਂ ਬਾਈ ਕੱਪੜਿਆਂ ਦੇ ਵਿੱਚ ਵੜ ਜਾਂਦੀਆਂ, ਬਹੁਤ ਜ਼ਿਆਦਾ ਝਾੜ ਝਾੜ ਕੇ ਤੈਅ ਲਾਉਣੀ ਪੈਂਦੀ ਹੈ। ਤੇ ਕੱਪੜਿਆਂ 'ਤੇ ਬੈਠੀ ਜਾਂਦੀਆਂ ਜੀ ਉੱਤੇ ਕੱਪੜਿਆਂ ਦੇ। ਤੇ ਬਸ ਜੀ ਆਪਾਂ ਲੱਗ ਗਏ ਸੀ ਇੱਥੇ ਕੱਪੜੇ ਤੈਅ ਲਾਉਣ, ਤੇ ਟਾਈਮ ਇੱਥੇ 3:45 ਦਾ ਹੋ ਗਿਆ ਸੀਗਾ। ਮੈਂ ਕਿਹਾ ਚੱਲ 15 ਕੁ ਮਿੰਟ, 10-15 ਮਿੰਟਾਂ 'ਚ ਮੈਂ ਕੱਪੜੇ ਤੈਅ ਲਾ ਦੂੰਗੀ। ਕੱਪੜੇ ਤੈਅ ਲਾ ਕੇ ਮੈਂ ਕਿਹਾ ਫੇਰ ਹੀ ਦਾਲ ਸਬਜ਼ੀ ਦਾ ਕਰੂੰਗੀ।
ਮੱਖੀਆਂ ਹੀ ਬਾਹਲੀਆਂ।
ਇੰਨਾ ਵੀ ਜੀ ਐਂ ਸ਼ਾਮ ਨੂੰ ਥੋੜ੍ਹੇ ਜਿਹੇ ਕੰਮ ਘੱਟ ਹੁੰਦੇ ਆਪਾਂ ਨੂੰ, ਸਵੇਰੇ ਥੋੜ੍ਹੇ ਜਿਹੇ ਜ਼ਿਆਦਾ ਹੋ ਜਾਂਦੇ, ਕਿਉਂਕਿ ਪੋਚਿਆਂ ਦਾ ਅਤੇ ਕੱਪੜਿਆਂ ਦਾ ਕੰਮ ਹੋ ਜਾਂਦਾ ਸਵੇਰੇ ਜ਼ਿਆਦਾ, ਬਾਕੀ ਤਾਂ ਉਹੀ ਹੁੰਦਾ ਸ਼ਾਮ ਵਾਲੇ। ਲਓ ਜੀ, ਇੱਥੇ ਆ ਗਈ ਸੀ ਪ੍ਰੀਤ।
ਬਾਹਾਂ ਨਹੀਂ ਛੋਟੀਆਂ ਹੋਣਗੀਆਂ, ਪਾ ਕੇ ਦੇਖੀ ਸੀ।
ਦੇਖੀ ਸੀ ਮੰਮੀ ਨੇ ਨਹੀਂ ਦੇਖੀ, ਮੈਂ ਦੇਖੀ ਸੀ, ਮੇਰੇ ਤਾਂ ਆ ਗਈ ਸੀ ਵਧੀਆ।
ਲਓ ਜੀ, ਅੱਜ ਸਾਡੀ ਪ੍ਰੀਤ ਲਿਆਈ ਹੈ ਸ਼ਾਪਿੰਗ ਕਰਕੇ। ਤੁਸੀਂ ਆਖੋਗੇ ਰੋਜ਼ ਹੀ ਨਵੀਂ ਵੀਡੀਓ 'ਚ ਜਦੋਂ ਵੀਡੀਓ ਬਣਾਉਂਦੇ ਆ ਕੁਛ ਨਾ ਕੁਛ ਨਵਾਂ ਦਿਖਾਉਂਦੇ ਆ। ਲਓ ਜੀ, ਪ੍ਰੀਤੋ ਦੀ ਕੋਟੀ। ਆਏ ਹਾਏ, ਆ ਤਾਂ ਆ ਚੀਜ਼ ਵਾਲੀ ਤਗੜੀ ਆ, ਦੇਖਿਓ ਤੁਸੀਂ।
ਜੁੱਤੀਆਂ।
ਆਏ ਹਾਏ ਹਾਏ ਹਾਏ, ਵਾਓ, ਦੇਖੋ ਕਿੱਡੀ ਸੋਹਣਾ ਵਰਕ ਕਰਿਆ ਸਾਰੀ ਤੇ ਦੇਖੋ ਥੱਲੇ ਵੀ ਵਰਕ ਕਰਿਆ।
ਕਿਹਦੀ ਹੈ?
ਪ੍ਰੀਤ ਦੀ। ਕਿੰਨੇ ਦੀ ਲਾਈ ਹੈ ਪ੍ਰੀਤ?
ਇਹ ਲਾਉਂਦਾ ਸੀਗਾ 500, 550 ਦੀ।
ਆ
ਤੇ ਜੱਸੂ ਵਾਲੀ ਸੀਗੀ 250 ਦੀ। ਪਰ
ਇਹ ਮੈਂ ਜੱਸੂ ਵਾਲੀ, ਇਹ ਜੱਸੂ ਨੂੰ ਇਹ ਨਹੀਂ ਮਿਲੀ, ਨਹੀਂ ਆਉਂਦੀ ਨਹੀਂ ਹੋਣੀ, ਛੋਟੀ ਆ ਹਨਾ ਹਜੇ ਜੱਸੂ ਆਪਣੀ।
ਆਉਂਦੀ ਨਹੀਂ ਆ, ਬਸ ਆਹੀ ਸੀਗੀਆਂ ਛੋਟੇ ਜਵਾਕਾਂ ਵਾਸਤੇ।
ਹੈਂ ਜੱਸੂ ਦੀ
ਤੇ ਮੰਮੀ ਲੈ ਕੇ ਆਈ ਹੈ 500 ਚ ਦੋਨੇ।
ਦੋਨੇ ਪਾਸੋਂ ਜੀ।
ਕਿ ਆ ਇੱਕ ਬਹਾਨੇ ਮਾਰ ਕੇ ਆਈ ਹੈ, ਮੇਰੀ ਭੈਣ ਵੀ ਆਊਗੀ।
ਆਦੀ। ਅੱਛਾ ਭੈਣ
ਫਿਰ ਉਹਨੇ ਹਰ ਦੁਕਾਨ ਤੇ ਲੜੀ ਆਂਦੀ ਸੀਗੀ, ਮੈਨੂੰ ਤਾਂ ਇੰਨੇ ਦੇ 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 ਦੇ, ਮੇਰੀ ਭੈਣ ਵੀ ਆਊਗੀ।
ਆਦੀ।
ਆਏ ਹਾਏ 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 ਹਾਏ, ਆਹ ਤਾਂ ਲੋਹਗੜ੍ਹ ਹੀ ਹੈ ਨਰਾ।
ਇਹਦੇ ਸਾਰੇ ਰੰਗ ਸੀਗੇ।
ਹਾਂ, ਮੈਂ ਦੇਖੀ ਸੀ ਵੀਡੀਓ ਕਾਲ। ਆਹ ਦੇਖੋ ਜੀ, ਇਹ ਤੇਰੀ ਹੈ
ਮਾਸੀ ਤੂੰ ਵੀ ਲੈ ਲੈਂਦੀ, ਮੰਮੀ ਵੀ ਕਹਿੰਦੀ, ਮੰਮੀ ਨੇ ਵੀ ਲੈ ਕੇ ਆਈ।
ਇਹ ਜੀ।
ਇਹ ਜਿਹੀ ਹੋਰ ਸੀ, ਹੋਰ ਸੀ, ਹੋਰ ਪਈ ਵਿੱਚ ਪਈ।
ਸ਼ਾਪਿੰਗ ਤੇ ਜ਼ੋਰ ਦੇ ਰੱਖਿਆ ਹੈ। ਆਹ ਮੰਮੀ ਲਈ ਹੈ।
ਸਾਰੇ ਰੰਗ ਸੀਗੇ ਇਹ 'ਚ। ਆਹੀ ਸਭ ਤੋਂ ਵਧੀਆ ਰੰਗ ਸੀਗਾ, ਫਿਰ ਆਹੀ ਲਿਆਂਦਾ। ਇੱਕ ਗੁਲਾਬੀ ਰੰਗ ਸੀ ਇਹ 'ਚ, ਹਰਾ, ਨੀਲਾ।
ਹਾਂ, ਇਹ ਤਾਂ ਉਹਦੇ ਉੱਤੋਂ ਦੀ ਸੋਹਣਾ ਲੱਗਦਾ, ਜੀਨਸ ਦੀ ਪੈਂਟ ਪਾਈ ਹੋਵੇ ਜੀ। ਸੂਟ ਸਲਵਾਰ ਨਾਲ ਨਹੀਂ ਇਹ ਸੋਹਣਾ ਲੱਗਦਾ।
ਮੰਮੀ ਲੈ ਕੇ ਆਈ ਹੈ।
ਹੱਥ ਨੇ ਪਾਉਣ ਨੂੰ ਲਿਆਈ ਹੋਊਗੀ ਹਨਾ। ਆਹ ਬਹੁਤ ਸੋਹਣੀਆਂ ਦੋਨੇ, ਆਹ ਵੀ ਸੋਹਣੀ ਹੈ। ਪੂਰਾ ਲੋਕ ਹੋਇਆ ਹੈ, ਪੱਛਮ ਦੀ ਆ, ਉੱਤੇ ਆ ਲੂੰ ਜਿਹੇ ਲੱਗੇ ਆ, ਜੇ ਨਾ ਨਿਕਲਣ ਤਾਂ ਹਨਾ।
ਨਿਕਲਦੇ ਨਹੀਂ।
ਜੁੱਤੀ ਬਹੁਤ ਸੋਹਣੀ ਆ, ਮੇਰੇ ਤਾਂ ਆਉਂਦੀ ਨੀ।
ਹੁਣ ਮੇਰੇ ਪੈਰ ਹੀ ਬਾਹਲਾ ਵੱਡਾ ਹੋਣ ਲੱਗ ਗਿਆ। ਬੀਬੀ ਦੇ ਆਉਂਦੀ ਹੈ ਪੂਰੀ।
ਆ ਗਈ, ਸੋਹਣੀ ਲੱਗਦੀ ਆ ਓਏ।
ਕਾਲੀ ਵੀ ਸੀਗੀ।
ਆਹ ਬਹੁਤ ਸੋਹਣਾ ਡਿਜ਼ਾਈਨ
ਕਾਲੀ ਦੇ ਰੰਗ ਬੜੇ ਸੀਗੇ, ਕਾਲੀ ਦੇ ਰੰਗ ਨਹੀਂ, ਡਿਜ਼ਾਈਨ।
ਆਹ ਪਾ ਕੇ ਦੇਣੀ ਆ। ਹੁਣ ਤਾਂ ਤੁਹਾਡਾ ਪੈਰ ਨਾ, ਜਸ਼ਨੇ ਦਾ ਪੈਰ ਤੇ ਤੇਰਾ ਪੈਰ ਵੱਡੇ ਹੋ ਗਏ, ਸਾਡੇ ਉਹ ਮੇਰੇ ਉਹ ਵੀ ਆ ਜਾਂਦੇ, ਜਸ਼ਨ ਦੇ ਬੂਟ ਮੇਰੇ ਉਹ ਵੀ ਵਧੀਆ ਆ ਜਾਂਦੇ। ਦੀਦੀ ਹੈ ਜਸ਼ਨਾ, ਦੀਦੀ ਹੈ, ਇੱਧਰ ਆ।
ਹਾਂਜੀ ਹੈ।
ਚੱਲ ਖੁੱਲੀ ਨਾ ਹੋ ਜਾਵੇ ਤੇਰੇ ਵੀ ਨਾ ਆਵੇ ਪੈਰਾਂ ਤੇ।
ਡੈਡੀ ਦੇ ਵੀ ਲਿਆਂਦੇ ਆ, ਅਗਰ ਉਹਨਾਂ ਨੇ ਮੋੜਤੀ ਆ ਨਹੀਂ ਚੱਲਦੇ ਤਾਂ ਫਿਰ ਅਸੀਂ ਮੋੜ ਕੇ ਆਵਾਂਗੇ।
ਕਿਆ ਉਹਨਾਂ ਨੂੰ ਵੀ ਮੋੜ ਕੇ ਜਾਵਾਂਗੇ ਵੀ ਜੇ ਨਾ ਚੱਲੇ।
ਹਾਂ, ਕਿਹਾ ਉਹਨਾਂ ਨੇ।
ਬਹੁਤ ਸੋਹਣੇ ਸਾਰੇ ਕੱਪੜੇ, ਬਹੁਤ ਸੋਹਣੇ।
ਤੇ ਦੋ ਕੰਬਲ ਲੈ ਆਏ ਤਿੰਨ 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 ਸੌ ਦੇ।
ਅੱਛਾ ਕਿ
ਕੰਬਲ ਕੀ ਸ਼ਾਟ ਹੈ?
ਤੇ ਉਹਨਾਂ ਦੇ ਕੰਬਲ
ਫਿਰ ਤਾਂ ਵਧੀਆ ਦੇ ਦੇ ਬਰੀ 300-300 ਦੇ ਤਾਂ 350।
300 ਦੇ।
ਸੇਲ ਲੱਗ ਰਹੀ ਸੀ।
ਆ
ਤੇ ਜਿਹੜੇ ਉੱਤੇ ਸ਼ਾਰਟ ਸੀਗੇ ਪੂਰੇ, ਉਹ ਜਿਹੜੇ ਮੰਮੀ ਵਾ ਉੱਤੇ ਉਹ ਮੰਮੀ ਨੇ ਲਿਆਂਦੇ ਸੀਗੇ ਪਹਿਲਾਂ ਲਾਲ ਜਿਹਾ ਉਹ।
ਹੂੰ ਹੂੰ ਹਾਂ, ਸਲੀਨ ਦਾ।
ਹਾਂ, ਸਲੀਨ ਦਾ ਉਹਦੇ ਮਿਲੇ ਸੀਗੇ ਦੋ।
ਹਾਂ,
ਉਹ ਸੀਗੇ 800 ਦੇ,
ਆਏਗੀ ਛਾੜ ਮਹਿੰਗੇ, ਕੰਬਲ ਸਸਤੇ ਹੈ।
ਮਹਿੰਗੇ ਸੀ। ਤੇ ਇੱਕ ਹੋਰ ਦੂਜੇ ਲਿਆਂਦੇ, ਉਹ 200 ਦੇ ਆ ਗਏ ਸੀਗੇ ਦੋ।
ਚਲ ਬਹੁਤ ਪੈਸੇ ਲਾਏ ਹੈ, ਸੋਹਣੇ।
ਮਾਸੀ, ਤੂੰ ਵੀ ਮੰਗਵਾ ਲੈਂਦੀ, ਇੰਨੇ ਸੋਹਣੇ ਤਾਂ ਸੀਗੇ, ਤੈਨੂੰ ਪਸੰਦ ਹੀ ਨਹੀਂ ਆਏ।
ਉਹ ਮੈਨੂੰ ਪਸੰਦ ਨਹੀਂ।
ਕਿਉਂ? ਬਾਹਲੇ ਸੀਗੇ, ਤੂੰ ਕਢਵਾ ਕੇ ਦੇਖ ਲੈ ਲੈਂਦੀ।
ਲਓ ਜੀ, ਦਾਲ ਸਬਜ਼ੀ ਆਪਾਂ ਲਈ ਚੀਰ ਤੇ ਪ੍ਰੀਤ ਮੈਨੂੰ ਜਿਹੜਾ ਜਿਹੜਾ ਸਮਾਨ ਲੈ ਕੇ ਆਏ ਆ ਅੱਜ ਦੋਨੇ ਮਾਵਾਂ ਧੀਆਂ ਮੈਨੂੰ ਦਿਖਾ ਕੇ ਗਈ ਆ ਹੁਣੀ, ਤੇ ਬਹੁਤ ਵਧੀਆ ਸਮਾਨ ਲੈ ਕੇ ਆਏ ਆ। ਤੇ ਭੈਣ ਕਹਿੰਦੀ ਜਾ ਤੇਰੀ ਮਾਸੀ ਨੂੰ ਦਿਖਾਇਆ, ਤੇ ਬਹੁਤ ਵਧੀਆ ਜੀ ਸਮਾਨ, ਕੋਟੀਆਂ ਲੈ ਕੇ ਆਏ ਆ ਤੇ ਬਸ ਜਾ ਨੀ ਜੁੱਤੀਆਂ ਲੈ ਕੇ ਆਏ ਆ। ਲਓ ਜੀ, ਬਸ ਮੈਂ ਵੀ ਦਵਾ ਦਵਾ ਧਰਦੀ ਹਾਂ ਦਾਲ ਹੁਣ, ਬਸ ਫਿਰ ਮੇਰਾ ਧਾਰਾਂ ਦਾ ਟਾਈਮ ਹੋ ਜਾਊਗਾ ਮਗਰ ਦੀ ਮਗਰ। ਮਸਾਲਾ ਕੁੱਟ ਕੇ ਰੱਖਦੀ ਹਾਂ, ਫਿਰ ਧਾਰਾਂ ਕੱਢਾਂਗੇ। ਤੇ ਜਸ਼ਨਾ ਆਪਣਾ ਪਿੰਡ ਵਗ ਗਿਆ। ਪਸ਼ੂ ਨੀਰਾ ਖਾਈ ਜਾਂਦੇ ਆ। ਹੁਣ ਤਾਂ ਜਮਾ ਨਹੀਂ ਜੀ ਹਰਾ ਪਸ਼ੂਆਂ ਨੂੰ ਹੋ ਗਿਆ ਨਹੀਂ ਮੂੰਹ ਚੱਕਦੇ, ਜਿੰਨਾ ਚਿਰ ਹਰਾ ਖੁਰਨੀਆਂ ਨਹੀਂ ਨਾ ਖਾਲੀ ਕਰਦੇ ਉਹਨਾਂ ਚਿਰ ਮੂੰਹ ਨਹੀਂ, ਪਾਣੀ ਵੀ ਨਹੀਂ ਪੀਂਦੇ ਪਸ਼ੂ। ਪਾਣੀ ਵੀ ਜਦੋਂ ਆਏ ਰੱਜ ਲੈਂਦੇ ਆ, ਖੁਰਨੀਆਂ ਵਿਹਲੀਆਂ ਕਰ ਦਿੰਦੇ ਆ, ਫੇਰ ਬਸ ਹੱਥ ਨੇ ਕੇਰਾਂ ਹੀ ਪੀਂਦੇ ਆ ਪਾਣੀ। ਲਓ ਜੀ, ਬਸ ਆਪਾਂ ਸਬਜ਼ੀ ਧਰ ਲਈਏ। ਤੇ ਮੰਮੀ ਤਾਂ ਅੱਜ ਵੀ ਨਹੀਂ ਆਏ ਜੀ, ਮੈਨੂੰ ਤਾਂ ਐਂ ਸੀ ਆ ਜਾਣਗੇ, ਪਤਾ ਨਹੀਂ ਭਾਈ ਸ਼ਨੀਵਾਰ ਦਾ ਕਰਕੇ ਨਹੀਂ ਆਏ। ਚਲੋ ਆ ਜਾਣਗੇ। ਲਓ ਜੀ, ਬਸ ਮੈਂ ਬਣਾ ਲਾਂ ਸਬਜ਼ੀ, ਫਿਰ ਧਾਰਾਂ ਧੁਰਾਂ ਕੱਢ ਕੇ ਲਿਆਉਂਗੀ। ਮੁੱਕਦਾ ਹੀ ਨਹੀਂ ਜੀ ਕੰਮ, ਬਸ ਉਹੀ ਰੋਜ਼ ਵਾਲੇ ਕੰਮ ਚੱਲੀ ਜਾਂਦੇ ਆ ਸਾਰਾ ਦਿਨ। ਤੁਸੀਂ ਆਖੋਗੇ ਕੁਛ ਨਵਾਂ ਤਾਂ ਦਿਖਾਉਂਦੇ ਨਹੀਂ। ਤੇ ਬਸ ਮਾੜੀਆਂ ਮੋਟੀਆਂ ਜਿਹੀਆਂ ਸ਼ੋਪਿੰਗਾਂ ਕਰਦੇ ਆ ਜਿਹੜੀਆਂ ਤੁਹਾਡੇ ਨਾਲ ਤਾਂ ਸ਼ੇਅਰ ਕਰ ਦਿੰਦੇ ਆ, ਹਨਾ। ਤੇ ਬਾਕੀ ਪਲੀਜ਼ ਜਿਹੜੇ ਚੈਨਲ ਤੇ ਨਵੇਂ ਹੁੰਦੇ ਆ, ਪਹਿਲੀ ਵਾਰ ਵੀਡੀਓ ਦੇਖਦੇ ਹੁੰਦੇ ਆ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਬਾਕੀ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਲਾਈਕ ਕਰਦੇ ਆ ਵੀਡੀਓ ਨੂੰ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਅੱਜ ਭਾਈ ਪੱਛੋਂ ਦੀ ਹਵਾ ਚੱਲੀ ਹੈ, ਇੰਨੀ ਖੁਸ਼ਕ ਹਵਾ, ਹੋਰ ਹੀ ਹੋ ਗਿਆ, ਹੱਥ ਪੈਰ ਜੇ ਬੱਲੇ ਪਾਟ ਜੇ ਗਏ। ਤੇ ਹੁਣ ਖਰਾਬ ਹੋਣਗੇ ਹੱਥ ਪੈਰ, ਹੋਰ ਹੀ ਹੋ ਜਾਣਗੇ ਸੜੇ ਜੇ, ਮੈਲ ਚੜਿਆ ਕਰੂਗੀ ਤੇ ਬੁਰਾ ਹਾਲ ਹੋਣ ਲੱਗ ਜੂਗਾ ਹੱਥਾਂ ਪੈਰਾਂ ਦਾ।
ਕਿਉਂ ਇੱਕ ਤਾਂ ਉਹ ਹੁੰਦਾ ਵੀ ਤੱਤੇ ਪਾਣੀ 'ਚ ਪਾ ਲਏ, ਕਦੇ ਠੰਡੇ ਪਾਣੀ 'ਚ ਪਾ ਲਏ, ਹੈ ਨਾ, ਕੰਮ ਦਾ ਉਹਦਾ ਕਾਹਲ ਨਾ ਕਰਦੇ ਆ, ਐਂ ਹੋ ਜਾਂਦਾ ਵੀ ਤੱਤਾ ਪਾਣੀ ਕੀ ਲਿਆਉਣਾ, ਚੱਲ ਠੰਡੇ ਨਾਲ ਭਾਂਡੇ ਭੂੰਡੇ ਮਾਂਜ ਦਿੰਦੇ ਆ। ਅਤੇ ਬਸ ਜੀ, ਬਾਕੀ ਹੁਣ ਤਾਂ ਲਗਭਗ ਤੱਤਾ ਪਾਣੀ ਚੱਲਿਆ ਕਰੂਗਾ ਸਾਰੇ ਕੰਮ 'ਤੇ। ਅਤੇ ਬਸ ਕਾਹਲ ਕਾਹਲ 'ਚ ਐਂ ਹੁੰਦਾ ਵੀ ਚੱਲ ਠੰਡੇ ਨਾਲ ਹੀ ਕੰਮ ਕਰ ਲੈਂਦੇ ਹਾਂ, ਹੈ ਨਾ, ਠੰਡੇ ਪਾਣੀ ਨਾਲ ਭਾਂਡੇ ਢੀਂਡੇ ਚੱਕ ਦਿੰਦੇ ਹਾਂ। ਅਤੇ ਮੌਸਮ ਹੋ ਗਿਆ ਜੀ ਖੁਸ਼ਕ ਬੱਲਾ ਹੀ, ਅਤੇ ਹੱਥ ਪੈਰ ਹੋਣਗੇ ਖਰਾਬ ਹੁਣ। ਅਤੇ ਬਸ ਆਪਾਂ ਤਾਂ ਖੋਪੇ ਦਾ ਤੇਲ ਹੀ ਲਾਉਂਦੇ ਹੁੰਦੇ ਹਾਂ ਜੀ, ਕੋਕੋਨਟ ਆਇਲ, ਅਤੇ ਉਹ ਲਿਆ ਕੇ ਰੱਖਦੇ ਹੁੰਦੇ ਹਾਂ। ਹੁਣ ਡੈਡੀ ਤੋਂ ਵੱਡੀ ਸੀਸੀ ਮੰਗਾਵਾਂਗੇ ਅਤੇ ਸਾਰੇ ਹੀ ਸਰਦੀ ਸਰਦੀ ਸਾਰੀ ਵਧੀਆ ਠੰਡ ਟੱਪ ਜੂਗੀ ਉਹਦੇ ਨਾਲ, ਹੈ ਨਾ। ਅਤੇ ਚਲੋ ਜੀ, ਮੈਂ ਸਬਜ਼ੀ ਬਣਾ ਲਾਂ, ਟਾਈਮ ਬਹੁਤ ਹੋ ਗਿਆ। ਅਤੇ ਪ੍ਰੀਤੋ ਮੈਨੂੰ ਵੀ ਵੀਡੀਓ ਕਾਲ 'ਤੇ ਦਿਖਾਏ ਭੈਣ ਨੇ ਇਹ ਵੀ ਜਿਹੜੇ ਪ੍ਰੀਤ ਹੋਰੀਆਂ ਵੀ ਇਹ ਆਪ ਲੈ ਕੇ ਆਏ, ਕਹਿੰਦੀ ਵੀ ਤੂੰ ਵੀ ਲੈ ਲੈ ਇੱਕ, ਜੇ ਲੈ ਕੇ ਵੀ ਤੈਨੂੰ ਲਿਆ ਦਿੰਦੇ ਆ ਤੇ ਲੈਣੀ ਆ। ਮੈਨੂੰ ਮੈਂ ਕਿਹਾ ਨਹੀਂ ਅੜ ਗਿਆ ਮੈਂ ਪੈਸੇ ਲਾਉਣੇ, ਹਨਾ। ਤੇ ਮੈਨੂੰ ਮੈਂ ਕਿਹਾ ਨਹੀਂ ਪਏ ਆ, ਚੱਲ ਪਹਿਲਾਂ ਵਾਲੇ, ਹਨਾ, ਉਹ ਪਾ ਉਹ ਹੰਢਾ ਲਗੇ ਕਿਰਾਂ ਪਏ ਆ, ਫਿਰ ਉਹ ਪੇਟੀਆਂ 'ਚ ਪਏ ਰਹਿੰਦੇ ਆ ਜੀ, ਕੀ ਫਾਇਦਾ ਕੀ ਹੈ ਮੈਨੂੰ ਆਏ ਨਿੱਤ ਆਏ ਸਾਲ ਆਪਾਂ ਨਵੀਂ ਚੀਜ਼ ਲਿਆ ਕੇ ਫਿਰ ਫਾਇਦਾ ਕੀ। ਉਹ 2-3 ਮਹੀਨੇ ਪਏ ਆ ਪਾਉਣੇ ਆਪਾਂ, ਜਾਂ ਬਾਹਰ ਅੰਦਰ ਜਾਂਦੇ, ਬਾਹਰ ਅੰਦਰ ਆਪਾਂ ਕਿੱਥੇ ਜਾਣਾ ਹੁੰਦਾ, ਘਰ ਜੋਗਰੇ ਹੀ ਆ। ਤੇ ਮੈਂ ਕਿਹਾ ਛੱਡ ਪਰੇ, ਨਹੀਂ ਲੈਂਦੇ, ਜ਼ਰੂਰੀ ਪੈਸੇ ਲਾਉਣੇ ਆ। ਤਾਂ ਕਰਕੇ ਫਿਰ ਜੀ ਮੈਂ ਟਾਲ ਹੀ ਕਰਤੀ ਅੱਗੇ। ਤਾਂ ਹੀ ਪ੍ਰੀਤ ਆਖੀ ਜਾਂਦੀ ਸੀ, ਮਾਸੀ ਐਡੇ ਐਡੇ ਸੋਹਣੇ ਸੀ, ਤੂੰ ਵੀ ਲੈ ਲੈਂਦੀ। ਸੋਹਣਾ ਤਾਂ ਮੈਂ ਕਿਹਾ ਪੁੱਤ ਬਹੁਤ ਕੁਛ ਲੱਗਦਾ, ਫਿਰ ਆਏ ਹੁਣ ਪੈਸੇ ਖਰਾਬ ਕਰਨੇ ਐਵੇਂ ਖੂਹ 'ਚ ਪੈਸੇ ਪਾਉਣੇ ਕੋਈ ਫਾਇਦੇ ਵਾਲੀ ਗੱਲ ਨਹੀਂ। ਲਓ ਜੀ, ਮੈਂ ਬਣਾ ਲਾ ਸਬਜ਼ੀ, ਫਿਰ ਮਾੜੇ ਮਾੜੇ ਨਾਲ ਮੈਂ ਹੋ ਜੂੰਗੀ ਲੇਟ, ਅਤੇ ਫੇਰ ਮਿਲਾਂਗੇ ਆਪਾਂ ਤੁਹਾਨੂੰ।